ਬਾਈ ਜੇ ਹੁਣ ਇਹਦੇ ਦੁੱਧ ਜਿਹੜਾ ਚੂਈ ਜਾਂਦਾ ਥਣਾਂ ਦੇ ਵਿੱਚੋਂ ਗੱਲ ਕਰੀਏ,
ਇਹ ਤਾਂ ਬਾਈ ਜੀ ਹੁਣ ਟਾਈਮ ਪੀਰੀਅਡ ਓਵਰ ਹੋ ਗਿਆ ਜੀ ਇਹਦਾ ਤੇ ਗੱਲ।
ਕਿੰਨਾ ਦੁੱਧ ਦਿੰਦੀ ਆ ਬਾਈ ਇਹ?
ਸੱਤਰ ਲੀਟਰ ਬਈ ਹੈ ਇਸ ਟਾਈਮ।
ਸੱਤਰ ਲੀਟਰ ਦੁੱਧ ਦਿੰਦੀ ਹੈਗੀ। ਤੇ ਬਾਕੀ ਗੱਲ ਬਾਈ ਬਾਈ ਗਾਂ ਦੂਜੇ ਨੰਬਰ ਤੇ ਆਈ ਆਰਡਰ ਕੁਆਲਿਟੀ ਬਾਈ ਦੋਸਤੋ, ਨਾੜਾ ਨੂੜਾ ਚੈੱਕ ਕਰੋ, ਆਹ ਦੇਖ ਲਓ ਬਾਈ, ਨਾੜਾ ਚੈੱਕ ਕਰੋ ਬਾਈ। ਇਹ ਆ ਜੀ ਬਾਈਆਂ ਦੀ ਮਿਹਨਤ। आपने खिला दिया या दिखा दिया उसको जुनून हो गया।
नहीं नहीं, अभी हमारे पास इतने पशु हैं बढ़िया, सो चालीस पैंतालीस लीटर से कम कोई दूध देता ही नहीं पहले ब्याह में।
ठीक है, ठीक है, ये समस्या आ जाती है, उनको क्या मैसेज देना चाहोगे आप?
मैसेज में तीन चीजें हैं, फीड, ब्रीड, मैनेजमेंट, तीनों अपने कवर करो, कोई दिक्कत नहीं है।
ठीक है, ठीक है।
हाँ,
आपके पास कितने एनिमल है अभी?
वन फिफ्टी।
ਠੀਕ ਹੈ। ਤਾਂ ਜਿਹੜਾ ਐਚ ਐਫ ਦੇ ਬਰੀਡ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈਗੀ।
ਵੀਰ ਜੀ, ਜ਼ਿਆਦਾ ਤਾਂ ਇੱਥੇ ਅਡਰ ਇਹਦੀ ਟੌਪ ਲਾਈਨ ਸਿੱਧੀ ਹੋਣੀ ਚਾਹੀਦੀ ਆ, ਇਹਦੀ ਸਟਰੈਂਥ ਜ਼ਿਆਦਾ ਹੋਣੀ ਚਾਹੀਦੀ ਆ ਤੇ ਇਸ ਦੀ ਰਿਬਸ ਦਾ ਗੈਪ।
ਠੀਕ ਹੈ ਜੀ। ਦੂਸਰੇ ਤੀਸਰੇ ਨੰਬਰ ਤੇ ਗਾਂ ਆਈ ਆ ਬਾਈ ਜੀ, ਕਿਹੜੇ ਸੀਮਨ ਦੀ ਆ ਇਹ?
ਵੀਰ ਜੀ, ਇਹ ਸਟ੍ਰਾਈਕ ਸੀਮਨ ਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਕੀ ਮਿਲਕਿੰਗ ਰਹਿੰਦੀ ਆ ਬਾਈ ਇਹਦੀ? ਕੀ ਮਿਲਕਿੰਗ ਰਹਿੰਦੀ ਆ?
ਮਿਲਕਿੰਗ ਵੀਰ ਜੀ, ਫਾਸਟ ਕਾਵਿੰਗ ਸੂਈ ਆ, ਪੰਦਰਾਂ ਡੇਜ਼ ਹੋਇਆ ਇਹਨੂੰ।
ਠੀਕ ਹੈ,
ਇਹ ਪੰਤਾਲੀ ਲੀਟਰ ਕਰ ਰਹੀ ਆ।
ਠੀਕ ਹੈ।
ਹਾਂਜੀ।
ਤੇ ਇੱਕ ਵਾਰ ਦਿਖਾ ਦਿਓ ਬਾਈ ਇਹਦਾ। ਤੇ ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣਾ ਬਾਡੀ ਸਟਰਕਚਰ ਤੇ ਤੀਸਰਾ ਨੰਬਰ ਲੈ ਕੇ ਗਈ ਆ ਤੇ ਥੋੜੇ ਟਾਈਮ ਨੂੰ ਇਹਦੀ ਮਿਲਕਿੰਗ ਹੋਣੀ ਆ। ਤੇ ਬਾਕੀ ਜੋ ਸ- ਬਾਈਆਂ ਨਾਲ ਸਵਾਲ ਹੁੰਦੇ ਨੇ, ਜਵਾਬ ਹੁੰਦੇ ਨੇ, ਉਹ ਤੁਸੀਂ ਦੋਸਤੋ ਮੈਨੂੰ ਵੀਡੀਓ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਨੇ, ਉਹ ਜ਼- ਜ਼ਰੂਰ ਕਲੀਅਰ ਕਰਵਾਵਾਂਗੇ। ਬਾਕੀ ਆਜੋ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਨੂੰ ਕਿੰਨਾ ਸਮਾਂ ਹੋ ਗਿਆ ਇਸ ਮਿਹਨਤ ਕਰਦੇ ਨੂੰ? ਬਾਈ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਦੋ ਹਜ਼ਾਰ ਸਤਾਰਾਂ ਤੋਂ ਵੀਰ ਜੀ ਕਰਦਾ।
ਠੀਕ ਹੈ,
ਇਹਦਾ ਨੰਬਰ ਵੀ ਇਸ ਗੱਲ ਤੇ ਕੱਟਿਆ, ਜਿਹੜੀਆਂ ਇਹਦੇ ਨਾਲ ਕੰਪੀਟੀਸ਼ਨ ਚ ਗਾਵਾਂ ਸੀਗੀਆਂ ਉਹ ਥੋੜ੍ਹਾ ਜ਼ਿਆਦਾ ਟਾਈਮ ਦੀਆਂ ਕਾਵਿੰਗ ਹੋਈ ਸੀ।
ਠੀਕ ਹੈ,
ਸਰ ਕਹਿੰਦੇ ਇਹ ਥੋੜੇ ਜੇ ਥੋੜੇ ਟਾਈਮ ਹੋਇਆ ਕਾਵਿੰਗ ਹੋਈ ਨੂੰ ਵੀ ਅਡਰ ਅਡਰ ਤੇ ਹਲਕੀ ਜਿਹੀ ਸਵੈਲਿੰਗ ਸੀ, ਉਹਦੇ ਕਰਕੇ ਉਹ ਉਦਾਂ ਗਾਂ ਬਹੁਤ ਜ਼ਿਆਦਾ ਪ੍ਰੋਫਿਟ ਵਾਲੀ ਗਾਂ ਆ ਡੇਅਰੀ ਲਈ, ਬਹੁਤ ਅੱਛੀ ਗਾਂ।
ਠੀਕ ਹੈ।
ਹਾਂਜੀ।
ਤੇ ਬਾਈ ਕੀ ਕੁਛ ਗੱਲ ਦਾ ਜਿਹੜਾ ਐਚ ਐਫ ਦੇ ਬਰੀਡ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈਗੀ?
ਵੀਰ ਜੀ, ਜ਼ਿਆਦਾ ਤਾਂ ਇੱਥੇ ਅਡਰ ਇਹਦੀ ਟੌਪ ਲਾਈਨ ਸਿੱਧੀ ਹੋਣੀ ਚਾਹੀਦੀ ਆ, ਇਹਦੀ ਸਟਰੈਂਥ ਜ਼ਿਆਦਾ ਹੋਣੀ ਚਾਹੀਦੀ ਆ ਤੇ ਇਸ ਦੀ ਰਿਬਸ ਦਾ ਗੈਪ ਜ਼ਿਆਦਾ ਹੋਣਾ ਚਾਹੀਦਾ।
ਠੀਕ, ਠੀਕ ਹੈ ਬਾਈ, ਧੰਨਵਾਦ। ਓਕੇ।
जी,
ਤੇ ਕਿੱਥੋਂ ਪਹੁੰਚੇ ਹੋ ਬਾਈ ਜੀ?
बिलासपुर नरेश डेयरी फार्म,
ਠੀਕ ਹੈ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਫੀਲਡ ਦੇ ਵਿੱਚ ਕੰਮ ਕਰਦੇ ਨੂੰ?
बीस साल जी।
ਠੀਕ ਹੈ। ਤੇ ਬਾਈ ਕੀ ਕਹਿਣਾ ਚਾਹੋਗੇ ਆਪਣੇ ਕਿਸਾਨ ਭਰਾਵਾਂ ਨੂੰ ਜੋ ਨਵੇਂ ਇਸ ਦੇ ਵਿੱਚ ਆ ਰਹੇ ਨੇ ਜਾਂ ਮਿਹਨਤ ਕਰ ਰਹੇ ਨੇ ਇਸ ਏਰੀਆ?
ਨਵੇਂ ਦੇ ਵਿੱਚ तो ऐसा है, ये मेरा ਮੁੰਡਾ है, वो खड़ा है सामने, उन्होंने अब जुनून हो गया इसका।
ਠੀਕ ਹੈ, ਠੀਕ ਹੈ ਜੀ। अच्छा, पहले नहीं था?
हाँ हाँ, वो देख रहे, आप देखने लग गया, पूरा काम यही देखता है।
ठीक है।
हाँ हाँ, अभी
किस बात का मान लो पहले थोड़ा कम था, अभी क्या हुआ उसको? क्या आपने खिला दिया या दिखा दिया उसको जुनून हो गया?
नहीं नहीं, अभी हमारे पास इतने पशु हैं बढ़िया, सो चालीस पैंतालीस लीटर से कम कोई दूध देता ही नहीं पहले ब्याह में।
ठीक है, ठीक है।
नहीं, मैं ऐसा पूछ रहा हूँ, उस इसको जुनून कैसे लगा?
बहुत बढ़िया। जुनून देखता है ना, पेमेंट आती है खाते में टकाटक तब आता है।
ठीक है, ठीक है।
सिमन ना।
तो अभी जो ਨਵੇਂ फार्मर और ਨਵੇਂ यंग जनरेशन जो काम कर कर रही है, थोड़े समस्या आ जाती है, उनको क्या मैसेज देना चाहोगे आप?
एस में तीन चीजें हैं, फीड, ब्रीड, मैनेजमेंट, तीनों अपने कवर करो, कोई दिक्कत नहीं है।
ठीक है, ठीक है।
हाँ,
आपके पास कितने एनिमल है अभी?
वन फिफ्टी वन फिफ्टी छोटा बड़ा।
ठीक है। और कितनी गाँव गाँव आपने चैंपियन बना दिए अभी तक?
अभी मैं कभी मेले में लेके गया नहीं, मेरा बुल चैंपियन आया यहाँ, एच एफ बुल, और आज ये बछड़ी ले आया, ये भी अपना साइड नंबर आ गई।
ठीक है, ठीक है, ओके, ठीक है, धन्यवाद जी।
Okay, thank you.
Okay.
Farm की गाय है जो तीसरे नंबर पर आई है। कृपया दूसरे नंबर वाली गाय को भी साथ में ले आओ भाई। दूसरे आशीष जी, दूसरे नंबर वाली गाय को प्लीज यहां ले आओ, यहां ले आओ, यहां ले आओ, यहां ले आओ।
ਇਹ ਦੋ ਗਾਵਾਂ ਨੇ ਜੀ ਜਿਹੜੀਆਂ ਪਹਿਲੇ
अब हम एक्सप्लेन करेंगे कि दूसरे तीसरे पे क्यों है।
ਪਹਿਲੇ ਵਾਲੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਇਹਨਾਂ ਦੀ
You can tell me, I will tell.
Really, really lovely dairy cow, nice condition, nice type, really great rump angle, uh, uh, lots of udder quality.
explanation.
Uh, maybe uh, the, the front length is a little bit shorter, but the height and width and the uh, better udder clefts. And uh, uh, she's uh, even uh, what for, further in lactation. That's the reason that she is boven the third one. The third one also on a corner, a really good uh, type, really good rump angle, uh, almost too slow. Uh, nice udder, but she's a little bit fresh, and she take more, but some more time to better.
Okay, I I I got it.
But she's for the future, she is a uh,
दूसरे और तीसरे नंबर की गाय में जजेस ने बहुत ही सिंपल रीजन दिया है। दोनों गाय में डेयरीनेस पूरी है, अडर अटैचमेंट स्कोर अडर का पूरा है, चाल बहुत अच्छी है। सिर्फ जो तीसरे नंबर पर गाय आई है वो ताजी सुई गाय है। दूसरे नंबर की गाय काफी दिन की ब्याई हो गई है तो वो थोड़ा सा क्लियर अपने ट्रेट शो कर रही है। तीसरे नंबर वाली गाय भी जब थोड़ा सा दिन हो जाएंगे ब्याई हुई को, वो भी अपने पूरे करेक्टर निकाल के दिखा देगी। तो दूसरे और तीसरे में बहुत ज्यादा फर्क नहीं है, दोनों एक ही जैसी हैं, बस वो थोड़े दिन की ब्याई थी इसलिए अपने कैरेक्टर पूरे शो नहीं कर पाई, सिर्फ यही रीजन है। तो तीसरे नंबर वाले भाई भी अपने को दूसरे भी समझे।
ਠੀਕ ਹੈ ਭਾਈ, thank you. ਇਹ ਆਇਆ ਜੀ ਗਾਵਾਂ ਦੂਜੇ ਤੇ ਤੀਜੇ ਨੰਬਰ ਤੇ, ਦੇਖ ਸਕਦੇ।
Thank you ji, thank you so.
ਇਹ ਉਹੀ ਗਾਂ ਜੀ ਜਿਹੜੀ ਨੇ ਦੁੱਧ ਦੇ ਵਿੱਚ ਵੀ ਮੱਲ ਮਾਰੀ ਹੈਗੀ, ਇੱਕ ਟਾਈਮ ਦਾ ਤੀਹ ਕਿਲੋ ਦੁੱਧ ਕੱਢਿਆ ਹੈਗਾ। ਦੋਸਤੋ, ਜਿਹੜੀ ਆਹ ਵਾਲੀ ਤੁਸੀਂ ਗਾਂ ਦੇਖ ਸਕਦੇ ਹੋ, ਇਹ ਹੈਗੀ ਆ ਜੀ ਪਹਿਲੇ ਨੰਬਰ ਤੇ ਆਈ ਆ ਜੀ, ਮਿਲਕ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਗਾਂ ਆਈ ਆ। ਅੱਜ ਤੁਹਾਨੂੰ ਆਰਡਰ ਕੁਆਲਿਟੀ ਚੈੱਕ ਕਰਵਾ ਦਈਏ। ਦੇਖ ਲਓ, ਕੱਦ ਕਾਠ ਬਹੁਤ ਵੱਡਾ ਕੱਦ ਕਾਠ ਆ ਗਾਂ ਦਾ। ਜੇ ਗੱਲ ਕਰੀਏ ਬਾਈ ਇਹਦੀ ਮਿਲਕਿੰਗ ਦੇ ਵਿੱਚ ਵੀ ਇਹ ਪਹਿਲੇ ਨੰਬਰ ਤੇ ਆਈ ਹੈ ਇਸ ਇੱਥੋਂ, ਤੇ ਉਹਦਾ ਥੋੜੇ ਟਾਈਮ ਤੱਕ ਆਪਾਂ ਨੂੰ ਫਾਈਨਲ ਹੋ ਜਾਊਗਾ। ਦੇਖ ਸਕਦੇ ਹੋ ਬਾਈ, ਆਰਡਰ ਕੁਆਲਿਟੀ ਚੈੱਕ ਕਰ ਲਓ ਬਾਈ, ਬਹੁਤ ਸੋਹਣਾ ਆਰਡਰ ਲੱਗਿਆ ਹੋਇਆ। ਨਾੜਾ ਨਾੜਾ ਦੇਖੋ ਬਾਈ, ਕੱਲੇ ਕੱਲੇ ਨਾੜਾ, ਲੇਵਾ ਕੋਈ ਢਿਲਕਮਾ ਨਹੀਂ, ਕੋਈ ਜ਼ਿਆਦੇ ਨਹੀਂ ਹੈਗਾ, ਕੋਈ ਫਿਕਸ ਲੇਵੇ ਦੀ ਗਾਂ, ਜਮਾ ਫਿਕਸ ਲੇਵੇ ਦੀ ਆ ਕਰ। ਤੇ ਬਾਕੀ ਆਜੋ ਗੱਲਬਾਤ ਕਰਦੇ ਆ ਬਾਈ ਦੇ ਨਾਲ ਤੇ ਕਿਹੜੇ ਸੀਮਨ ਦੀ ਆ। ਵੈਸੇ ਬਾਈ ਨਾਲ ਆਪਣੀ ਗੱਲ ਹੋਈ ਸੀ, ਇਹ ਗਾਂ ਇੰਪੋਰਟ ਕੀਤੀ ਹੋਈ ਹੈਗੀ, ਘੱਟ ਤੋਂ ਘੱਟ ਗਿਆਰਾਂ ਲੱਖ ਰੁਪਏ ਚ ਇਹ ਗਾਂ ਲੈਤੀ ਹੋਈ ਆ ਬਾਈਆਂ ਨੇ ਪੀਡੀਐਫ ਤੋਂ। ਦੇਖੋ ਜੀ, ਹੁਣ ਆਓ ਜੀ, ਤੀਸਰੇ ਨੰਬਰ ਤੇ ਇਹ ਗਾਂ ਆਈ ਹੈ ਜੀ, ਦੂਸਰੇ ਨੰਬਰ ਤੇ ਇਹ ਆਈ ਹੈ ਜੀ, ਤੇ ਤੀਸਰੇ ਨੰਬਰ ਦੀ ਗਾਂ ਇਹ ਆ। ਆਰਡਰ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆਰਡਰ ਆ, ਆਰਡਰ ਬਹੁਤ ਸੋਹਣਾ ਲੱਗਿਆ ਹੋਇਆ, ਫਿਕਸ ਲੇਵੇ ਦੀ ਆ, ਕੋਈ ਢਿਲਕਮਾ ਲੇਵਾ ਨਹੀਂ ਹੈਗਾ। ਤੇ ਦੋਸਤੋ, ਇਹੀ ਫਰਕ ਆ ਉਹਦਾ, ਜਿਹੜੀ ਤੀ ਦੂਸਰੇ ਨੰਬਰ ਤੇ ਗਾਂ ਆਈ ਉਹਦਾ ਵੀ ਲੇਵਾ ਤੁਹਾਨੂੰ ਦਿਖਾਵਾਂਗੇ, ਇਹਦਾ ਵੀ ਫਿਕਸ ਲੇਵਾ ਬਹੁਤ, ਨਾੜਾ ਨੂੜਾ ਚੈੱਕ ਕਰ ਲਓ। ਤੀਸਰਾ ਨੰਬਰ ਹੈਗਾ, ਬਾਕੀ ਗੱਲਬਾਤ ਬਾਈ ਹੋਰਾਂ ਨਾਲ ਕਰਾਂਗੇ। ਇਹ ਆਈ ਆ ਜੀ, ਇਹਨਾਂ ਦੀ ਜਰਸੀ ਵੀ ਆਈ ਆ ਤੇ ਬਾਈ ਉਹਨਾਂ ਨਾਲ ਗੱਲ ਰਹਿੰਦੀ ਆ ਹਜੇ। ਤੇ ਇਹ ਆਈ ਆ ਜੀ ਦੂਜੇ ਨੰਬਰ ਤੇ। ਆਰਡਰ ਕੁਆਲਿਟੀ ਕਰ ਲਓ ਚੈੱਕ। ਇਹ ਦੋਸਤੋ ਦੇਖ ਸਕਦੇ ਹੋ, ਆ ਗਾਂ ਬਹੁਤ ਸੋਹਣੀ ਆ। ਗੇੜਾ ਗੂੜਾ ਦਬਾ ਦੇ ਬਾਈ, ਇੱਕ ਵਾਰੀ ਗੇੜਾ ਦਬਾ ਦੇ। ਤੇ ਦੇਖ ਲਓ ਬਾਈ, ਦੂਸਰੇ ਨੰਬਰ ਤੇ ਗਾਂ ਆਈ ਆ ਇਹ। ਆਰਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ, ਫਿਕਸ ਲੇਵੇ ਦੀ ਗਾਂ ਗੀ, ਬਾਡੀ ਸਟਰਕਚਰ ਪੱਖੋਂ ਵੀ ਕੋਈ ਘਾਟ ਨਹੀਂ ਹੈਗੀ। ਬਾਕੀ ਕਿਹੜੇ ਸੀਮਨ ਦੀ ਆ, ਕਿੰਨੇ ਮਤਲਬ ਕਿ ਸੂਏ ਸੂਈ ਹੋਈ ਆ, ਉਹ ਬਾਈ ਨਾਲ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਦੇਖ ਲਓ ਤੇ ਦੇਖ ਲਓ, ਥੋੜਾ ਕਰ ਰਹੇ ਨੇ ਬਾਈ ਹੋਰੀ ਹਨਾ ਅੱਗੇ ਪਿੱਛੇ।
ਦੋ ਮਿੰਟ।
ਬਾਈ ਜੀ, ਦੂਜੇ ਨੰਬਰ ਤੇ ਗਾਂ ਆਈ ਆ ਤੁਹਾਡੀ ਮਿਲਕ ਵੀ
ਬਿਲਕੁਲ ਜੀ, ਬਿਲਕੁਲ। ਇੱਕ ਫਸਟ ਤੇ ਇੱਕ ਇੱਕ ਫਸਟ ਤੇ ਇੱਕ ਸੈਕੰਡ ਤੇ ਜੀ।
ਸੈਕੰਡ ਆਈ ਆ, ਸੈਕੰਡ ਆਈ ਆ।
ਹਾਂਜੀ ਹਾਂਜੀ ਜੀ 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 ਔਰ ਸੈਕੰਡ ਦੇ ਵਿੱਚ ਆਈ ਐਚ ਐਫ ਗਾਂ ਜੀ।
ਫਸਟ ਜਰਸੀ ਦੇ ਵਿੱਚ ਆਈ ਹੈਗੀ, ਫਸਟ ਆਈ ਹੈ ਜਰਸੀ ਗਾਂ,
ਜੀ, ਅਡਲਟ ਦੇ ਵਿੱਚ।
ਐਚ ਐਫ ਗਾਂ ਅਲਡਲਟ ਦੇ ਵਿੱਚ।
ਜੀ ਜੀ
ਜੇ ਗੱਲ ਕਰੀਏ ਬਾਈ, ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਬਾਈ ਜੀ, ਆਪਾਂ ਦੋ ਸਮਾਂ ਤਾਂ ਤੀਸਰੀ ਪੀੜ੍ਹੀ ਚੱਲ ਰਹੀ ਹੈ, ਲੇਕਿਨ ਦੋ ਹਜ਼ਾਰ ਚੌਵੀ ਚੌਵੀ ਦੇ ਵਿੱਚ ਆਪਾਂ ਪੀਡੀਐਫ ਦੇ ਵਿਨਰ ਰਹੇ ਹਾਂ ਫਸਟ ਟਾਈਮਰ।
ਠੀਕ ਹੈ,
ਤੇ ਮੈਟਰ ਨਹੀਂ ਕਰਦਾ ਹੁੰਦਾ ਬਾਈ ਜੀ, ਕਿਸੇ ਕੋਲ ਪੰਜ ਸੌ ਗਾਂ ਹੋਵੇ, ਚਾਰ ਸੌ ਗਾਂ, ਇਹ ਚੀਜ਼ ਨਹੀਂ ਮੈਟਰ ਕਰਦੀ।
ਠੀਕ ਹੈ,
ਸ਼ੋਅ ਦੇ ਵਿੱਚ ਤੀਹ ਗਾਈਆਂ ਵਾਲਾ ਬਾਈ ਕਈ ਵਾਰੀ ਜਿੱਤ ਜਾਂਦਾ ਬਾਈ।
ਠੀਕ ਹੈ,
ਇਸੇ ਲੈਵਲ ਤੇ ਵੀ ਆਪਣੇ ਕੋਲ ਬਹੁਤ ਹੀ ਚਾਰ ਪੰਜ ਸੌ ਗਾਂ ਨਹੀਂ, ਮੇਰੇ ਕੋਲ ਸੱਤਰ ਕੁ ਐਨੀਮਲ ਘਰ ਦੇ ਹੈਗੇ ਜੀ।
ਠੀਕ ਹੈ,
ਪਰ ਮਿਹਨਤ ਕਰਦੇ ਆ ਰਹੇ ਹਾਂ, ਚੰਗੇ ਸੀਮਨ ਦੇ ਫੋਕਸ ਕਰਦੇ ਆ ਤਾਂ ਰਿਜ਼ਲਟ ਸਾਹਮਣੇ।
ਠੀਕ ਹੈ। ਬਾਈ, ਜੇ ਹੁਣ ਇਹਦੇ ਦੁੱਧ ਜਿਹੜਾ ਚੂਈ ਜਾਂਦਾ ਥਣਾਂ ਦੇ ਵਿੱਚੋਂ ਗੱਲ ਕਰੀਏ,
ਇਹ ਤਾਂ ਬਾਈ ਜੀ ਅ, ਹੁਣ ਟਾਈਮ ਪੀਰੀਅਡ ਓਵਰ ਹੋ ਗਿਆ ਜੀ ਇਹਦਾ ਤੇ ਕਰ ਸੱਤਰ ਲੀਟਰ ਬਈ ਇਸ ਟਾਈਮ ਜੀ।
ਕਿੰਨਾ ਦੁੱਧ ਦਿੰਦੀ ਆ ਬਾਈ ਇਹ? ਸੱਤਰ ਲੀਟਰ ਦੁੱਧ ਦਿੰਦੀ ਹੈਗੀ। ਤੇ ਬਾਕੀ ਗੱਲ ਬਾਈ ਬਾਈ ਹੋਰਾਂ ਨੂੰ ਚੋਲਣ ਦੇ ਤੇ ਆਪਾਂ ਬਾਅਦ ਚ ਕਰਾਂਗੇ। ਤੇ ਮਿਲਕ ਦੇਖੋ ਬਾਈ, ਬਹੁਤ ਜ਼ਿਆਦਾ ਚੋਈ ਜਾਂਦਾ ਥੱਲੇ, ਕਿਉਂਕਿ ਹੁਣ ਸਵੇਰੇ ਦੇ ਬਾਈ ਹੋਰੀ ਮੰਨ ਲਓ ਇਹਨੂੰ ਐਖੜ ਲਾਇਆ ਹੋਇਆ ਸੀਗਾ, ਕਿਉਂਕਿ ਐਖੜ ਕਿਉਂ ਲਾਉਂਦੇ ਆ? ਆਰਡਰ ਕੁਆਲਿਟੀ ਵਧੀਆ ਨਿਖਰ ਕੇ ਆਵੇ ਤਾਂ ਐਖੜ ਲਾਉਂਦੇ ਆ, ਤਾਂ ਹੀ ਇਹ ਕੰਪੀਟੀਸ਼ਨ ਜਿੱਤਦੇ ਆ। ਦੋਸਤੋ, ਇਹ ਜਿਗਰੇ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਗਾਂ ਨੂੰ ਐਖੜ ਲਾਉਣਾ ਮੰਨ ਲਓ ਬਿਮਾਰੀ ਦਾ ਜੇ ਆਪਾਂ ਕਹਿੰਦੇ ਹਾਂ ਸੱਦਾ ਗਾ। ਹੁਣ ਬਾਈ ਹੋਰੀ ਚੋਣਗੇ, ਸਾਂਭ ਸੰਭਾਲ ਕਰਨਗੇ। ਬਹੁਤ ਕੱਚਾ ਭਾਂਡਾ ਹੁੰਦਾ, ਇਹਦੀ ਸੰਭਾਲ ਬਹੁਤ ਜ਼ਿਆਦਾ ਰੱਖਣੀ ਪੈਂਦੀ ਆ। ਦੋਸਤੋ, ਬਾਕੀ ਜਾਣਕਾਰੀ ਵਾਸਤੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ। ਦੋਸਤੋ, ਇਹ ਦੂਸਰੇ ਨੰਬਰ ਦੀ ਗਾਂ, ਆਰਡਰ ਕੁਆਲਿਟੀ ਚੈੱਕ ਕਰ ਲਓ, ਆਰਡਰ ਚੈੱਕ ਕਰ ਲਓ ਬਾਈ। ਦੁੱਧ ਚੋਈ ਜਾਂਦਾ, ਦੇਖ ਲਓ ਕਿੰਨਾ ਦੁੱਧ ਚੂ ਗਿਆ। ਆਹ ਦੇਖ ਲਓ, ਹਜੇ ਵੀ ਚੋਈ ਜਾਂਦਾ, ਜਮਾ ਐਨ ਪ੍ਰੈਸ਼ਰ ਬਣਿਆ ਪਿਆ ਹੈਗਾ, ਜਮਾ ਪ੍ਰੈਸ਼ਰ ਬਣਿਆ ਪਿਆ ਗਾਂ ਦਾ। ਸਵੇਰੇ ਦਾ ਚੋਇਆ ਨਹੀਂ ਹੈਗਾ ਤੇ ਮਿਲਕ ਮਿਲਕ ਦੇ ਮਿਲਕਿੰਗ ਦੇ ਵਿੱਚ ਵੀ ਸੀ ਇਹ ਗਾਂ, ਤੇ ਮਿਲਕ ਬਿਊਟੀ ਦੇ ਵਿੱਚ ਇਹ ਗਾਂ ਆਈ ਹੈ ਬਾਈ। ਆਰਡਰ ਬਾਈ, ਦੁੱਧ ਦੇਖੋ, ਆਹ ਦੇਖੋ ਬਾਈ, ਜਿਵੇਂ ਪਾਣੀ ਚੂੰਦਾ ਹੁੰਦਾ ਐ ਦੁੱਧ ਚੋਂਦਾ ਗਾ। ਆਹ ਦੇਖ ਲਓ, ਆਹ ਦੇਖ ਲਓ ਬਾਈ, ਦੁੱਧ ਬਹੁਤ ਚੋਈ ਬਾਈ, ਦੁੱਧ ਉਵੇਂ ਉੱਪਰ ਚੋਈ ਜਾਂਦਾ ਗਾ। ਦੂਸਰੇ ਨੰਬਰ ਦੀ ਗਾਂ ਗਈ, ਆ ਦੇਖ ਲਓ ਦੁੱਧ ਕਿਵੇਂ ਚੋਈ ਜਾਂਦਾ ਗਾ ਬਾਈ। ਸਵੇਰੇ ਦੀ ਇਹ ਚੋਈ ਨਹੀਂ ਹੈਗੀ। ਦੁੱਧ ਜਿਹੜਾ ਹੈਗਾ ਇਹਦਾ ਸੱਠ ਲੀਟਰ ਤੋਂ ਪਲੱਸ ਆ। ਡਾਇਰੈਕਟ ਚੋਣ ਲੱਗ ਗਿਆ, ਜਿਵੇਂ ਕਹਿੰਦਾ ਟੂਟੀ ਖੋਲੀ ਹੁੰਦੀ ਆ, ਦੇਖ ਲਓ। ਦੋਸਤੋ, ਇਹ ਦੂਜੇ ਨੰਬਰ ਤੇ ਗਾਂ ਆਈ ਹੈ ਜੀ, ਤੇ ਦੇਖ ਸਕਦੇ ਹੋਗੇ ਤੁਸੀਂ, ਤੇ ਇਹਨਾਂ ਦਾ ਮੁਕਾਬਲਾ ਬਹੁਤ ਜ਼ਿਆਦਾ ਫਸਮਾ ਸੀਗਾ। ਤੇ ਦੇਖ ਸਕਦੇ ਹੋਗੇ ਜਿਹੜਾ ਇਹਨਾਂ ਦਾ ਸਨਮਾਨ ਆ ਉਹ ਕਰ ਰਹੇ ਨੇਗੇ ਦੂਸਰੇ ਨੰਬਰ ਦੀ ਗਾਂ ਤੇ। ਤੇ ਹੁਣ ਆਪਾਂ ਜਾਣਦੇ ਆ ਕੀ ਕੁਛ ਹੈਗਾ, ਇਹਦੀ ਖਾਸ ਕੁਆਲਿਟੀ ਕੀ ਰਹਿੰਦੀ ਆ।
ਇਹ ਤੀਸਰੇ ਨੰਬਰ ਤੇ ਆਈ ਹੈ ਜੀ।
इसके बाद हम
ਐਕਸਪਲੇਨ ਕਰੋਗੇ ਬਾਈ?
नहीं, मैं इससे कर दूंगा। हाँ, अच्छा,
ਨਹੀਂ, ਆਵਾਜ਼ ਦੀ ਠੀਕ ਹੈ, ਚਲੋ। ਤੇ ਦੋਸਤੋ, ਬਾਈ ਦੇ ਵੀ ਆਪਾਂ ਮਾਈਕ ਲਾ ਦਿੱਤਾ ਤੇ ਹੁਣ ਇਹਨੂੰ ਦੂਜੇ ਤੇ ਤੀਜੇ ਨੰਬਰ ਵਾਲੀ ਨੂੰ ਐਕਸਪਲੇਨ ਕਰਨਗੇ ਵੀ ਕੀ ਉਹਦਾ ਕੀ ਕੀ ਇਹਦੇ ਚ ਖੂਬੀਆਂ ਨੇਗੀਆਂ। ਤੇ ਆਜੋ ਪੁੱਛਦੇ ਆਂਗੇ। ਦੋਸਤੋ, ਦੇਖ ਸਕਦੇ ਹੋਗੇ ਕੁਰੂਕਸ਼ੇਤਰ ਮੇਲਾ ਜਿਹੜਾ ਹੈ ਚੱਲੀ ਜਾਂਦਾ ਹੈਗਾ।
कौन सा फार्म अपना?
ਆਪਣਾ ਵੀਰੇ ਸਿੱਧੂ ਡੇਅਰੀ ਫਾਰਮ ਗੋਇੰਦਵਾਲ।
ਓਕੇ
ਤੇ ਦੋਸਤੋ, ਆਜੋ ਹੁਣ ਇਸ ਗਾਂ ਬਾਰੇ।
भाई, सिद्धू डेयरी फार्म की गाय है जो तीसरे नंबर पर आई है। कृपया दूसरे नंबर वाली गाय को भी साथ में ले आओ भाई। दूसरे आशीष जी, दूसरे नंबर वाली गाय को प्लीज यहां ले आओ, यहां ले आओ, यहां ले आओ, यहां ले आओ।
ਇਹ ਦੋ ਗਾਵਾਂ ਨੇ ਜੀ ਜਿਹੜੀਆਂ ਪਹਿਲੇ ਦੂਜੇ ਤੇ ਤੀਜੇ ਨੰਬਰ ਤੇ ਆਈਆਂ ਨੇ, ਤੇ ਪਹਿਲੇ ਵਾਲੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਇਹਨਾਂ
अब हम एक्सप्लेन करेंगे कि दूसरे तीसरे पे क्यों है। You can tell me, I will tell.
Yeah, the tweede, uh, really lovely dairy cow, nice condition, nice type, really great rump angle, uh, uh, lots of udder quality.
the explanation.
Uh, maybe uh, the, the front length is a little bit shorter, but the height and width and the uh, better udder cleft, and um, uh, she's uh, even uh, what for, further in lactation. That's the